ਸਵੇਰੇ ਸਵੇਰੇ ਪੰਜ ਸੌ ਐਮਐਲ ਕਿਉਂ ਲਾਇਆ?
ਤੇ ਉਹ ਤਾਂ ਫਿਰ ਕੀ ਹੋ ਗਿਆ ਜੇ ਪਈ ਹੈ ਤਾਂ ਪਿਲਾ ਦੇਣੀ ਹੈ ਬੋਤਲ।
ਹੁਣ ਹੁਣ ਕੀ ਹੋਇਆ?
ਤੂੰ ਲਾਇਓ ਜੇ ਪਈ ਆ ਤੁਹਾਡੇ ਕੋਲ।
ਹੁਣ ਦਸ ਟੀਕੇ ਲਾਏ।
ਇਹ ਸਾਡੇ ਕੋਲ ਹੋਰ ਕੁਛ ਪਿਆ ਹੋਰ।
ਇਹ- ਇਹ ਕਿਉਂ ਹੋਇਆ?
ਵੀਰੇ, ਮੈਂ ਆਪ ਟੀਕਾ ਸਹੀ ਲਾਇਆ। ਜੋ ਤੁਸੀਂ ਐਕਸਪਲੇਨੇਸ਼ਨ ਲੈਣੀ ਹੈ, ਡਾਕਟਰ ਤੋਂ ਲੈ ਸਕਦੇ।
ਡਾਕਟਰ ਬੁਲਾਓ ਨਾ ਉਰੇ।
ਤੇ ਬਾਹਰ ਕਰੋ ਨਾ, ਮੈਂ ਸਿਸਟਰ ਆਈ।
ਫਿਰ ਮੈਮ, ਤੁਸੀਂ ਕਿਉਂ ਟੀਕਾ ਲਾਇਆ ਜੀ?
ਫਿਰ ਤੁਸੀਂ ਕਿਉਂ ਟੀਕਾ ਲਾਇਆ?
ਪੰਜ ਸੌ ਐਮਐਲ ਕਾਹਦੇ ਲਾਇਆ ਸਵੇਰੇ?
ਵੀਰੇ, ਜੇ ਤਾਂ ਇਹਨਾਂ ਦੀ ਬੋਤਲ ਵੀਰੇ, ਇਹਦੇ ਵਿੱਚ ਨਹੀਂ ਪਾਈ।
ਤੁਸੀਂ ਕਹਿੰਦੇ ਪੰਜ ਸੌ
ਇਹ ਕਿੰਨੇ ਐਮਐਲ?
ਆ ਦੀ ਆ ਦੀ ਆ ਦੀ ਉਹ।
ਇੱਧਰ ਕਿੰਨੀ ਲਾਈ? ਉਹ ਨਹੀਂ ਹੈਗੀ ਆਪਣੀ। ਇੱਧਰ ਕਿੰਨੇ ਐਮਐਲ ਲਾਈ?
ਵੀਰੇ, ਇਹ ਤੁਹਾਡੀ ਨਹੀਂ।
ਇਹ ਨਹੀਂ ਹੈਗੀ, ਲਾਈ ਤਾਂ ਸੌ ਐਮਐਲ ਆ।
ਲਾਈ ਤਾਂ ਸੌ ਐਮਐਲ।
ਕਹਿੰਦੇ ਵਾਧੂ ਪੈਸਾ ਲਾਦਾ ਕਹਿੰਦੇ।
ਖੜ ਜਾ ਇੱਕ ਮਿੰਟ, ਚੁੱਪ ਕਰ।
ਚੁੱਪ ਕਰ, ਖੜ ਜਾ ਯਾਰ, ਉਹਨੂੰ ਗੱਲ ਕਰ ਰਿਹਾ।
ਠੀਕ ਹੈ, ਸੱਤ ਲੱਖ ਯੂਨਿਟ ਦਾ
ਪਿਆਰ ਨਾਲ ਗੱਲ
ਨਾ।
ਉਹਦੇ ਵਿੱਚ ਤਿੰਨ ਤਿੰਨ ਚਾਰ ਟੀਕੇ ਹੋਰ ਵਿੱਚ ਵੀ ਪਾਏ ਨੇ।
ਉਹਦੇ ਵਿੱਚ ਕਦੋਂ ਪਾਏ ਆ? ਸਾਢੇ ਸੱਤ ਹੀ ਪਾਏ, ਅੱਧਾ ਟੀਕਾ ਤੁਹਾਡੇ ਕੋਲੇ ਤਾਂ ਹੈ।
ਅੱਧਾ ਉਹ।
ਹਾਂ।
ਅੱਗੇ ਅੱਧਾ ਵੱਜਦਾ, ਸਾਨੂੰ ਪਤਾ ਨਹੀਂ ਅੱਧਾ ਕਿੰਨਾ ਹੁੰਦਾ।
ਐਡੀ ਕੁ ਵਾਇਲ।
ਮੈਂ ਪਹਿਲੀ ਵਾਰ ਆਇਆ।
ਜੇ ਆਪਾਂ ਚਾਰ ਪੰਜ ਐਮਐਲ ਚ ਕਰਦੇ ਆ ਤੇ ਦੋ ਹੀ ਐਮਐਲ ਬਚੂਗਾ ਨਾ ਪਿੱਛੇ।
ਦੋ ਕਿਉਂ ਬਚੂਗਾ? ਢਾਈ ਕਿਉਂ ਨਹੀਂ ਬਚੂਗਾ?
ਮੈਂ ਕਿਹਾ ਜੇ ਚਾਰ ਚ ਕਰਾਂਗੇ ਦੋ ਬਚੂ, ਪੰਜ ਚ ਕਰਾਂਗੇ ਤਾਂ ਢਾਈ ਫਿਰ।
ਕਾਊਂਟਰ ਤੇ ਡਾਕਟਰ ਨਾਲ ਗੱਲ ਕਰ।
ਬੁਲਾਓ।
ਡਾਕਟਰ ਉਰੇ ਬੁਲਾਓ ਜੀ।
ਘੰਟਾ ਹੋ ਗਿਆ, ਡਾਕਟਰ ਨਹੀਂ ਆ ਰਿਹਾ।
ਜਿਹੜਾ ਉਹ ਟੀਕਾ ਲੱਗ ਗਿਆ ਤਾਂ ਉਹਨੂੰ ਲਾਓ।
ਉਰੇ।